ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ Gurumukhi varnmala ਦਾ ਅਗਲਾ ਅੱਖਰ। ਹਾਂਜੀ, ਅਗਲਾ ਅੱਖਰ ਕਿਹੜਾ ਹੈ? ਵਾਵਾ। ਕੱਲ ਆਪਾਂ ਕੀਤਾ ਸੀ ਲੱਲਾ ਤੇ ਅੱਜ ਆਪਾਂ ਲਿਖਾਂਗੇ ਵਾਵਾ। ਤੇ ਚਲੋ ਆਪਾਂ ਸ਼ੁਰੂ ਕਰੀਏ। ਹਾਂਜੀ ਹਾਂਜੀ ਬੱਚਿਓ, ਵਾਵਾ ਲਿਖਣ ਲਈ ਆਪਾਂ ਇਸ ਲਾਈਨ ਦੇ ਉੱਪਰ ਸਿੱਧੀ ਲਾਈਨ ਲਾਵਾਂਗੇ, ਸਲੀਪਿੰਗ ਲਾਈਨ ਲਗਾਵਾਂਗੇ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇਧਰੋਂ ਸੱਜੇ ਪਾਸਿਓਂ ਥੋੜੀ ਜਗ੍ਹਾ ਛੱਡ ਕੇ ਫਿਰ ਆਪਾਂ ਇੱਥੇ ਲਾਵਾਂਗੇ ਸਟੈਂਡਿੰਗ ਲਾਈਨ, ਜਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਖੜਵੀਂ ਲਾਈਨ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇੱਥੋਂ ਲਾਈਨ ਲੈ ਕੇ ਜਾਣੀ ਆ ਖੱਬੇ ਪਾਸੇ ਇਸ ਤਰ੍ਹਾਂ, ਤੇ ਇੱਥੇ ਲਿਜਾ ਕੇ ਲੰਮਾ ਲੈ ਕੇ ਜਾ ਕੇ ਇਹਨੂੰ ਰਾਉਂਡ ਸ਼ੇਪ ਦਿੰਦੇ ਹੋਏ ਫਿਰ ਆਪਾਂ ਇਹਨੂੰ ਇੱਥੇ ਲੈ ਕੇ ਜਾ ਕੇ ਛੱਡ ਦੇਣਾ ਇਹਦੇ ਸਾਹਮਣੇ। ਓਕੇ, ਉਸ ਤੋਂ ਬਾਅਦ ਇਹ ਜਿਹੜਾ ਇਹਦਾ ਅੱਧ ਆ ਉੱਥੋਂ ਆਪਾਂ ਲਾਈਨ ਚੁੱਕਣੀ ਆ ਤੇ ਐਦਾਂ ਲਗਾ ਦੇਣੀ ਆ। ਇਹ ਲਾਈਨ ਇਹ ਤੇ ਇਹ ਇਕੁਅਲ ਹੋਣੀਆਂ ਚਾਹੀਦੀਆਂ ਨੇ, ਠੀਕ ਹੈ। ਇੱਧਰਲੇ ਪਾਸਿਓਂ ਇੱਧਰੋਂ ਵੱਡੀ, ਇੱਧਰੋਂ ਇਹ ਛੋਟੀ ਹੋਣੀ ਚਾਹੀਦੀ ਆ, ਠੀਕ ਹੈ। ਹਾਂਜੀ ਹਾਂਜੀ ਬੱਚਿਓ, ਹੁਣ ਆਪਾਂ ਵੇਖਦੇ ਹਾਂ ਕਿ ਦੋ ਲਾਈਨਾਂ ਵਿੱਚ ਆਪਾਂ ਵਾਵਾ ਕਿਵੇਂ ਲਿਖ ਸਕਦੇ ਹਾਂ। ਇੱਥੇ ਆਪਾਂ ਕੀ ਕਰਾਂਗੇ, ਸਲੀਪਿੰਗ ਲਾਈਨ ਲਗਾਵਾਂਗੇ, ਠੀਕ ਹੈ। ਸਿੱਧੀ ਲਾਈਨ ਲਗਾ ਕੇ ਇਧਰੋਂ ਸੱਜੇ ਪਾਸਿਓਂ ਥੋੜੀ ਜਗ੍ਹਾ ਛੱਡ ਕੇ ਫਿਰ ਆਪਾਂ ਸਟੈਂਡਿੰਗ ਲਾਈਨ ਲਗਾਵਾਂਗੇ ਇਸ ਤਰ੍ਹਾਂ। ਓਕੇ, ਫਿਰ ਆਪਾਂ ਖੱਬੇ ਪਾਸੇ ਨੂੰ ਐਵੇਂ ਲਾਈਨ ਲੈ ਕੇ ਜਾਣੀ ਹੈ ਲੰਮੀ, ਫਿਰ ਰਾਉਂਡ ਸ਼ੇਪ ਦਿੰਦੇ ਹੋਏ ਇਹਦੇ ਬਿਲਕੁਲ ਬਰਾਬਰ ਲਿਆ ਕੇ ਇਹਨੂੰ ਛੱਡ ਦੇਣਾ, ਠੀਕ ਹੈ। ਉਸ ਤੋਂ ਬਾਅਦ ਇਹਦੇ ਅੱਧ ਚੋਂ ਆਪਾਂ ਐਵੇਂ ਲਾਈਨ ਲਗਾਉਣੀ, ਕਰਵ ਲਾਈਨ। ਇਹ ਵੀ ਲਾਈਨ ਇਹਦੇ ਬਿਲਕੁਲ ਬਰਾਬਰ ਲਗਾਉਣੀ ਆ, ਠੀਕ ਆ। ਇਹ ਬਣ ਗਿਆ ਜੀ ਵਾਵਾ। ਹਾਂ ਬੱਚਿਓ, ਜੇਕਰ ਆਪਾਂ ਇੱਥੇ ਲਾਈਨ ਲਗਾਤੀ, ਕਰਵ ਲਾਈਨ ਇੱਥੇ ਲਗਾਤੀ, ਫਿਰ ਇਹ ਯਈਆਂ ਬਣ ਜਾਊਗਾ। ਹਾਂਜੀ ਬੱਚਿਓ, ਤੁਹਾਨੂੰ ਦੱਸਿਆ ਹੋਇਆ ਕਿ ਕਈ ਅੱਖਰ ਨੇ ਜਿਹੜੇ Gurumukhi varnmala ਦੇ ਇੱਕ ਦੂਜੇ ਨਾਲ ਮੇਲ ਖਾਂਦੇ ਆ, ਉਹਨਾਂ ਦੀ ਬਣਤਰ ਸੇਮ ਆ। ਇਸੇ ਤਰ੍ਹਾਂ ਯਈਆਂ ਤੇ ਵਾਵਾ ਦੀ ਬਣਤਰ ਵੀ ਸੇਮ ਆ। ਇਹ ਜੇ ਆਪਾਂ ਯਈਆਂ ਲਿਖਦੇ ਆ ਤਾਂ ਆਪਾਂ ਇੱਥੇ ਲਾਈਨ ਲਗਾ ਦਿੰਦੇ ਆ, ਠੀਕ ਆ। ਪਰ ਆਪਾਂ ਲਿਖ ਰਹੇ ਆ ਵਾਵਾ ਤਾਂ ਆਪਾਂ ਇੱਥੇ ਲਾਈਨ ਨਹੀਂ ਲਗਾਵਾਂਗੇ। ਹਾਂਜੀ ਬੱਚਿਓ, ਹੁਣ ਆਪਾਂ ਜੇਕਰ ਤੁਸੀਂ ਸਲੇਟ ਵਰਤ ਰਹੇ ਹੋ ਊੜਾ ਆੜਾ ਲਿਖਣ ਲਈ ਤਾਂ ਤੁਸੀਂ ਵੇਖੋ ਕਿ ਆਪਾਂ ਪਲੇਨ ਜਗ੍ਹਾ ਤੇ ਕਿਵੇਂ ਲਿਖ ਸਕਦੇ ਹਾਂ। ਪਹਿਲਾਂ ਲਾਵਾਂਗੇ ਆਪਾਂ ਸਿੱਧੀ ਲਾਈਨ। ਹਾਂਜੀ ਬੱਚਿਓ, ਉਸ ਤੋਂ ਬਾਅਦ ਆਪਾਂ ਇੱਥੇ ਸਟੈਂਡਿੰਗ ਲਾਈਨ ਲਗਾਵਾਂਗੇ, ਬਹੁਤ ਲੰਮੀ ਨਹੀਂ ਲਗਾਉਣੀ, ਠੀਕ ਹੈ। ਫਿਰ ਆਪਾਂ ਇਹਨੂੰ ਖੱਬੇ ਪਾਸੇ ਲੈ ਕੇ ਜਾਣਾ ਐਵੇਂ, ਤੇ ਉਸ ਤੋਂ ਬਾਅਦ ਰਾਉਂਡ ਸ਼ੇਪ ਦਿੰਦੇ ਹੋਏ ਆਪਾਂ ਇੱਥੇ ਲਿਆਵਾਂਗੇ ਇਹਦੇ ਬਿਲਕੁਲ ਸਾਹਮਣੇ, ਠੀਕ ਹੈ। ਉਸ ਤੋਂ ਬਾਅਦ ਇਹਦੇ ਅੱਧ ਚੋਂ ਆਪਾਂ ਐਵੇਂ ਕਰਵ ਲਾਈਨ ਲਗਾਵਾਂਗੇ ਤੇ ਉਹ ਵੀ ਇਹਦੇ ਬਰਾਬਰ ਲਿਆ ਕੇ ਛੱਡ ਦਾਂਗੇ। ਹਾਂਜੀ ਬੱਚਿਓ, ਇਹ ਬਣ ਗਿਆ ਜੀ ਵਾਵਾ। ਹਾਂਜੀ ਬੱਚਿਓ, ਹੁਣ ਆਪਾਂ ਇੱਕ ਵਾਰੀ ਵਾਵਾ ਨੇੜੇ ਤੋਂ ਲਿਖਣਾ ਸਿੱਖਦੇ ਹਾਂ। ਵਾਵਾ ਲਿਖਣ ਲਈ ਆਪਾਂ ਪਹਿਲਾਂ ਲਾਵਾਂਗੇ ਇੱਥੇ ਸਿੱਧੀ ਲਾਈਨ, ਠੀਕ ਹੈ।
ਫਿਰ ਆਪਾਂ ਇੱਕ ਛੋਟੀ ਸਟੈਂਡਿੰਗ ਲਾਈਨ ਲਗਾਵਾਂਗੇ ਇਸ ਤਰ੍ਹਾਂ। ਓਕੇ, ਇਧਰੋਂ ਆਪਾਂ ਲਾਈਨ ਲੈ ਕੇ ਜਾਣੀ ਆ ਖੱਬੇ ਪਾਸੇ ਇਸ ਤਰ੍ਹਾਂ ਲੰਮੀ। ਫਿਰ ਆਪਾਂ ਰਾਉਂਡ ਸ਼ੇਪ ਦੇ ਕੇ ਇਹਨੂੰ ਇਦਾਂ ਮੋੜ ਲੈਣਾ ਤੇ ਇੱਥੇ ਇਹਦੇ ਬਰਾਬਰ ਲਿਆ ਕੇ ਛੱਡ ਦੇਣਾ। ਉਸ ਤੋਂ ਬਾਅਦ ਇਹਦੇ ਸੈਂਟਰ ਚੋਂ ਲਾਈਨ ਐਵੇਂ ਲੈ ਕੇ ਆਉਣੀ ਆ ਤੇ ਇੱਥੇ ਲਿਆ ਕੇ ਛੱਡ ਦੇਣੀ ਆ। ਇਹ ਤਿੰਨੇ ਲਾਈਨਾਂ ਬਰਾਬਰ ਹੋਣੀਆਂ ਚਾਹੀਦੀਆਂ ਨੇ ਤੇ ਫਿਰ ਆਪਣੇ ਕੋਲੇ ਬਣ ਗਿਆ ਜੀ ਵਾਵਾ। ਠੀਕ ਹੈ ਬੱਚਿਓ? ਹਾਂਜੀ ਬੱਚਿਓ, ਹੁਣ ਆਪਾਂ ਵੇਖਾਂਗੇ ਕਿ ਵਾਵਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ। ਹਾਂਜੀ, ਵਾਵਾ ਵੇਲਣਾ, ਵਾਵਾ ਵਾਜਾ, ਵਾਵਾ ਵਾਲ, ਜਿਹੜੇ ਆਪਣੇ ਹੇਅਰ ਹੁੰਦੇ ਆ, ਸਿਰ ਦੇ ਵਾਲ ਹੁੰਦੇ ਆ, ਠੀਕ ਆ, ਵਾਵਾ ਵਾਲ। ਹਾਂਜੀ ਬੱਚਿਓ, ਇਸ ਤੋਂ ਬਿਨਾ ਹੋਰ ਵਾਵਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ, ਤੁਸੀਂ ਆਪ ਉਹ ਘਰ ਵਿੱਚ ਚੀਜ਼ਾਂ ਲੱਭਣੀਆਂ ਨੇ ਜਿਨ੍ਹਾਂ ਦਾ ਨਾਮ ਵਾਵਾ ਅੱਖਰ ਤੋਂ ਸ਼ੁਰੂ ਹੁੰਦਾ, ਚਾਹੇ ਉਹ ਕਿਸੇ ਵੀ ਚੀਜ਼ ਦਾ ਨਾਮ ਹੋਵੇ ਜਾਂ ਕਿਸੇ ਵਿਅਕਤੀ ਪਰਸਨ ਦਾ ਨਾਮ ਹੋਵੇ, ਚਾਹੇ ਉਹ ਕਿਸੇ ਵੀ ਵਸਤੂ ਦਾ ਨਾਮ ਹੋਵੇ, ਠੀਕ ਹੈ। ਤੇ ਹਾਂਜੀ ਬੱਚਿਓ, ਆਪਾਂ ਹੁਣ ਕੱਲ ਨੂੰ ਮਿਲਦੇ ਹਾਂ ਅਗਲੇ ਅੱਖਰ ਨਾਲ। ਅਗਲਾ ਅੱਖਰ ਕਿਹੜਾ ਹੈ? ਰਾੜਾ। ਓਕੇ ਬੱਚਿਓ, take care and bye bye.